ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਘਰੇਲੂ ਪਾਲਕ ਕੱਟਾ ਦਿਖਾਉਣਾ, ਕਿਹੜੇ ਸੀਮਨ ਦਾ, ਕੀ ਇਹਦਾ ਰੇਟ ਆ, ਡਿਟੇਲ ਆਪਾਂ ਵੀਰ ਤੋਂ ਲੈਣੇ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਹਰਜੀਤ ਸਿੰਘ ਵੀਰੇ, ਪਿੰਡ ਮੂਮ, ਜ਼ਿਲ੍ਹਾ ਬਰਨਾਲਾ ਜੀ।
ਮਹਿਲ ਕਲਾਂ ਦੇ ਨਜ਼ਦੀਕ ਆ ਗਿਆ ਨਾ?
ਹਾਂਜੀ, ਮਹਿਲ ਕਲਾਂ ਦੇ ਨੇੜੇ ਹੈ ਜੀ।
ਤੇ ਮੋਬਾਈਲ ਨੰਬਰ ਵੀਰੇ ਆਪਣਾ?
ਮੋਬਾਈਲ ਨੰਬਰ ਇਕਿਆਸੀ ਨੌ ਸੌ ਸੱਠ ਤੇਈ ਛੇ ਸੌ ਬਾਨਵੇਂ ਜੀ।
ਦੁਬਾਰਾ ਬੋਲਿਓ।
ਇਕਿਆਸੀ ਨੌ ਸੱਠ ਤੇਈ ਛੇ ਸੌ ਬਾਨਵੇਂ।
ਇਕਿਆਸੀ ਨੌ ਸੌ ਸੱਠ ਤੇਈ ਛੇ ਸੌ ਬਾਨਵੇਂ।
ਤੇਈ ਛੇ ਸੌ ਬਾਨਵੇਂ। ਹਾਂਜੀ।
ਤੇ ਜਿਹੜਾ ਆਪਾਂ ਕੱਟਾ ਦੇਖ ਰਹੇ ਹਾਂ, ਆਪਣਾ ਘਰ ਦਾ ਜੰਪਲ ਹੀ ਆ ਹਨਾ?
ਹਾਂਜੀ, ਘਰ ਦਾ ਜੰਪਲ ਹੀ ਜੀ।
ਠੀਕ ਹੈ, ਇਹਦੀ ਮਾਂ ਕਿਹੜੀ ਆ?
ਇਹਦੀ ਮਾਂ ਆਹ ਖੜੀ ਹੈ ਵੀਰੇ।
ਅੱਛਾ, ਮਾਂ ਇਹਦੀ ਆਹ ਜਿਹੜੀ ਨਾਲ ਖੜੀ ਆ।
ਹਾਂਜੀ।
ਠੀਕ ਹੈ, ਤੇ ਕਿਹੜੇ ਸੂਏ ਦਾ ਬੱਚਾ ਆ ਗਿਆ ਇਹ?
ਇਹ ਤੀਜੇ ਸੂਏ ਦਾ ਜੀ ਇਹਦਾ।
ਕਿਹੜੇ ਸੀਮਨ ਦਾ ਆਪੇ ਹੁਣ?
ਇਹ ਐਚ ਐਸ ਬੀ ਵਾਲਿਆਂ ਦਾ ਮਿਸਟਰ ਧੰਨੇ ਦਾ ਜੀ।
ਅੱਛਾ, ਐਚ ਐਸ ਬੀ ਵਾਲਿਆਂ ਦਾ, ਹਿਸਾਰ ਵਾਲਿਆਂ ਦਾ ਧੰਨਾ ਸਾਹਣਾ, ਉਹਦਾ ਬੱਚਾ ਆ ਗਿਆ।
ਹਾਂ ਹਾਂਜੀ।
ਕਿੰਨੀ ਉਮਰ ਹੋ ਗਈ ਅੱਜ ਇਹਦੀ?
ਇਹਦੀ ਆ ਨੌਵੇਂ ਮਹੀਨੇ ਦੀ ਸੱਤ ਤਰੀਕ ਨੂੰ ਦੋ ਸਾਲ ਦਾ ਹੋ ਗਿਆ ਜੀ। ਆਹ ਅੱਠ ਦਿਨ ਉੱਤੇ ਹੈ ਜੀ।
ਅੱਛਾ ਦੋ, ਠੀਕ ਹੈ, ਦੋ ਸਾਲ ਦਾ, ਦੰਦੋਂ ਹਜੇ ਖੀਰਾ ਹੀ ਆ ਹਨਾ?
ਹਾਂ, ਦੰਦੋਂ ਖੀਰਾ ਜੀ।
ਜੀ। ਤੇ ਮਾਂ ਦਾ ਰਿਕਾਰਡ ਦੁੱਧ ਕਿੰਨਾ ਕੁ ਮੱਝ ਦਾ?
ਮਾਂ ਚੌਦਾਂ ਲੀਟਰ ਦੁੱਧ ਹੈ ਜੀ।
ਚੌਦਾਂ ਕਿੱਲੋ ਵਾਲੀ ਮਹਿ ਦਾ ਵੀ ਸੀਮਨ ਚੰਗਾ ਸੀ, ਆਪਾਂ ਕੱਟਾ ਚੱਲ ਭਾਲ ਲਿਆ ਹਨਾ?
ਹਾਂਜੀ। ਹਾਂਜੀ ਹਾਂਜੀ।
ਤੇ ਆ ਗਿਆ ਜਮਾ ਜੈਡ ਬਲੈਕ ਹਨਾ?
ਹਾਂ, ਜਮਾਂ ਜੈਡ ਬਲੈਕ ਹੈ ਜੀ।
ਕੋਈ ਮੱਥੇ ਤੇ ਕੋਈ ਹੋਰ ਕੋਈ ਵਾਲ ਤਾਂ ਹੈ ਨਹੀਂ ਵਾਈਟ ਜਮਾ ਹੀ?
ਨਹੀਂ ਜੀ, ਕਿਤੇ ਨਹੀਂ।
ਜੀ। ਤੇ ਰੇਟ ਇਹਦਾ ਕੀ ਰੱਖਿਆ ਵੀਰ?
ਰੇਟ ਵੀਰੇ ਸੱਤਰ ਹਜ਼ਾਰ ਰੁਪਏ ਜੀ।
ਮੌਕੇ ਤੇ ਗੁੰਜਾਇਸ਼ ਹੋ ਜੂਗੀ?
ਮੌਕੇ ਤੇ ਮਾਣ ਤਾਣ ਹੋ ਜੂ।
ਕਹਿੰਦਾ ਬਾ ਦੋ ਤਿੰਨ ਮਹੀਨੇ ਸਾਂਭ ਕੇ ਮੱਝਾਂ ਲਾਉਣ ਵਾਲਾ ਕੱਟਾ ਵਧੀਆ।
ਹਾਂ ਜੀ ਹਾਂ, ਆਪਣੇ ਕੋਲ ਤਾਂ ਜਗ੍ਹਾ ਦੀ ਤੰਗੀ ਹੈ ਵੀਰੇ, ਨਹੀਂ ਤਾਂ ਆਪਾਂ ਰੱਖ ਲਾਂਗੇ ਸੀ।
ਕਹਿੰਦਾ ਉਹ ਕੱਟਾ ਚੰਗਾ ਵੀ ਆਪਾਂ ਪਾਲਕ ਬੰਦੇ ਨੂੰ ਦੇਣਾ ਗਾ।
ਹਾਂ ਜੀ।
ਸੋ ਵੀਰੋ ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਸੋਹਣਾ ਕੱਟਾ, ਸਾਫ ਸੁਥਰਾ ਸਿੰਗ ਮੋੜਦਾ ਤੁਰਿਆ ਹੁੰਦਾ ਤੇ ਜੈਡ ਬਲੈਕ ਆ ਗਿਆ ਬਿਲਕੁਲ। ਸੋ ਟੈਸਟੀਕਲ ਵਗੈਰਾ ਦੇਖ ਸਕਦੇ ਹੋ ਸੋਹਣੇ ਸਾਫ ਸੁਥਰੇ, ਤੇ ਪਿੱਠ ਪੁੜੇ ਦੀ ਬਣਤਰ ਕੁਆਲਿਟੀ ਵਗੈਰਾ ਕੱਟੇ ਦੇ ਵਿੱਚ ਚੰਗੀ ਆ। ਕਹਿੰਦਾ ਬਸ ਵਧੀਆ ਸਾਂਭਿਆ ਕਿ ਸਿੱਟ ਤੇ ਸੰਗਲ ਤੇ ਛੱਡ ਦੇ ਭਾਵੇਂ। ਸੋ ਸੋਹਣਾ ਪਾਲਕ ਕੱਟਾ ਬਣਨ ਵਾਲਾ ਤਿਆਰ ਆ। ਰੇਟ ਇਹਦਾ ਸੱਤਰ ਹਜ਼ਾਰ ਰੁਪਈਆ, ਸੱਤਰ ਹਜ਼ਾਰ ਚ ਮੌਕੇ ਤੇ ਮਾਨਤਾਨ ਕਰ ਦਾਂਗੇ। ਤੇ ਉਹ ਕਨਫਰਮ ਆ ਜਮਾ ਸੀਮਨ ਵਗੈਰਾ ਵੀ ਧੰਨੇ ਦਾ ਜੀ।
ਹਾਂ, ਸੀਮਨ ਵਗੈਰਾ ਕਨਫਰਮ ਆ ਵੀਰੇ।
ਤੇ ਚੌਦਾਂ ਕਿਲੋ ਵਾਲੀ ਮਹਿ ਦਾ ਕੱਟਾ ਆ ਗਿਆ ਹਨਾ?
ਹਾਂ ਜੀ ਹਾਂ, ਮਾਨ ਵਾਲੀ।
ਤੇ ਨੰਬਰ ਬੋਲ ਦੇ ਬਾਈ ਦੁਬਾਰੇ ਆਪਣਾ।
ਇਕਿਆਸੀ ਨੌ ਸੱਠ ਤੇਈ ਛੇ ਸੌ ਬਾਨਵੇਂ।
ਇਕਿਆਸੀ ਨੌ ਸੌ ਸੱਠ ਤੇਈ ਛੇ ਸੌ ਬਾਨਵੇਂ।
ਤੇਈ ਛੇ ਸੌ ਬਾਨਵੇਂ। ਹਾਂਜੀ।
ਸੋ ਕਿਸੇ ਵੀ ਵੀਰ ਦੇ ਪਾਲਕ ਕੱਟਾ ਵਿਕਾਊ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਪਿੰਡ ਆਪਣਾ ਮੂਮ, ਜ਼ਿਲ੍ਹਾ ਬਰਨਾਲਾ, ਮਹਿਲ ਕਲਾਂ ਦੇ ਨਜ਼ਦੀਕ ਆ ਗਿਆ। ਵੀਡੀਓ ਦੇਖਣ ਲਈ ਅਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ।